ਪਾਠ 15ਵਾਂ, ਬੇਮਿਸਾਲ ਵਿਦਿਆਰਥੀ ਏਕਲਵਯ। ਉਦੇਸ਼: ਵਿਦਿਆਰਥੀ ਨੂੰ ਪੜ੍ਹਾਈ ਪ੍ਰਤੀ ਸੱਚੀ ਲਗਨ ਅਤੇ ਆਗਿਆਕਾਰੀ ਬਣਾਉਣ ਦੀ ਪ੍ਰੇਰਣਾ। ਸਮਾਂ: ਦੁਆਪਰ ਯੁੱਗ। ਪਾਤਰ: ਏਕਲਵਯ, ਗੁਰੂ ਦ੍ਰੋਣ, ਨਿਸ਼ਾਦਰਾਜ, ਹਿਰਨਯਧੰਤੂ, ਕੌਰਵ, ਪਾਂਡਵ, ਕੁਝ ਜੰਗਲੀ ਲੋਕ। ਸਥਾਨ: ਜੰਗਲ ਵਿੱਚ ਗੁਰੂ ਦ੍ਰੋਣ ਦਾ ਆਸ਼ਰਮ ਅਤੇ ਏਕਲਵਯ ਦਾ ਅਭਿਆਸ ਸਥਾਨ। ਦ੍ਰਿਸ਼ ਪਹਿਲਾ। ਬਾਲਕ ਏਕਲਵਯ ਆਪਣੇ ਪਿਤਾ ਨਿਸ਼ਾਦ ਰਾਜ ਹਿਰਨਯਧੰਤੂ ਨਾਲ ਜੰਗਲ ਵਿੱਚੋਂ ਦੀ ਲੰਘ ਰਿਹਾ ਹੈ। ਅਚਾਨਕ ਗੁਰੂਕੁਲ ਕੋਲ ਪਹੁੰਚ ਕੇ ਉਸ ਦੇ ਕਦਮ ਰੁਕ ਜਾਂਦੇ ਹਨ। ਆਸ਼ਰਮ ਵਿੱਚ ਗੁਰੂ ਦ੍ਰੋਣ ਆਪਣੇ ਵਿਦਿਆਰਥੀਆਂ ਨੂੰ ਤੀਰ ਅੰਦਾਜ਼ੀ ਦੀ ਸਿੱਖਿਆ ਦੇ ਰਹੇ ਹਨ। ਏਕਲਵਯ: ਪਿਤਾ ਜੀ, ਇਹਨਾਂ ਦੇ ਸਾਰੇ ਤੀਰ ਨਿਸ਼ਾਨੇ ਤੇ ਲੱਗ ਰਹੇ ਹਨ, ਪਰ ਜਦੋਂ ਆਪਾਂ ਸ਼ਿਕਾਰ ਕਰਦੇ ਹਾਂ ਤਾਂ ਕਈ ਵਾਰ ਆਪਣਾ ਨਿਸ਼ਾਨਾ ਚੁੱਕ ਜਾਂਦਾ ਹੈ। ਪਿਤਾ:
ਪੁੱਤਰ, ਜਿਹੜੇ ਗੁਰੂ ਇਹਨਾਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਨ, ਉਹ ਬਹੁਤ ਹੀ ਨਿਪੁੰਨ ਅਤੇ ਆਦਰਸ਼ ਗੁਰੂ ਹਨ। ਭਾਗਾਂ ਵਾਲੇ ਹੀ ਉਹਨਾਂ ਤੋਂ ਸਿੱਖਿਆ ਗ੍ਰਹਿਣ ਕਰਦੇ ਹਨ।
ਦੋਨੋਂ ਗੱਲਾਂ ਕਰਦੇ ਕਰਦੇ ਅੱਗੇ ਨਿਕਲ ਜਾਂਦੇ ਹਨ। ਅਗਲੇ ਦਿਨ ਸਵੇਰ ਦਾ ਸਮਾਂ, ਏਕਲਵਯ ਆਪਣਾ ਤੀਰ ਕਮਾਨ ਲੈ ਕੇ ਗੁਰੂ ਦ੍ਰੋਣ ਦੇ ਆਸ਼ਰਮ ਪਹੁੰਚ ਜਾਂਦਾ ਹੈ। ਏਕਲਵਯ ਗੁਰੂ ਦ੍ਰੋਣ ਦੇ ਪੈਰ ਛੂੰਹਦੇ ਹੋਏ, ਪ੍ਰਣਾਮ ਗੁਰੂਦੇਵ, ਮੇਰਾ ਨਾਮ ਏਕਲਵਯ ਹੈ। ਮੈਂ ਵੀ ਤੁਹਾਡੇ ਕੋਲੋਂ ਤੀਰਅੰਦਾਜ਼ੀ ਸਿੱਖਣਾ ਚਾਹੁੰਦਾ ਹਾਂ। ਗੁਰੂ ਦ੍ਰੋਣ ਹੈਰਾਨ ਹੋ ਕੇ,
ਪਿਆਰੇ ਬਾਲਕ, ਤੂੰ ਕੌਣ ਹੈ?
ਏਕਲਵਯ: ਗੁਰੂਦੇਵ, ਮੈਂ ਨਿਸ਼ਾਦ ਰਾਜ ਹਿਰਨਯਧੰਤੂ ਦਾ ਪੁੱਤਰ ਏਕਲਵਯ ਹਾਂ। ਗੁਰੂ ਦ੍ਰੋਣ:
ਤੂੰ ਤੀਰੰਦਾਜ਼ੀ ਦੀ ਸਿੱਖਿਆ ਹੀ ਕਿਉਂ ਲੈਣਾ ਚਾਹੁੰਦਾ ਹੈ?
ਏਕਲਵਯ ਉਤਸ਼ਾਹ ਨਾਲ, ਮੈਂ ਇੱਕ ਅਜਿਹਾ ਤੀਰਅੰਦਾਜ਼ ਬਣਨਾ ਚਾਹੁੰਦਾ ਹਾਂ ਜਿਸ ਦਾ ਨਿਸ਼ਾਨਾ ਅਚੂਕ ਹੋਵੇ। ਗੁਰੂ ਦ੍ਰੋਣ ਕੁਝ ਨਿਰਾਸ਼ ਹੋ ਕੇ,
ਬਾਲਕ, ਮੈਂ ਤੇਰੇ ਜੋਸ਼ ਅਤੇ ਸਿੱਖਣ ਦੀ ਪ੍ਰਬਲ ਇੱਛਾ ਤੋਂ ਪ੍ਰਭਾਵਿਤ ਹੋਇਆ ਹਾਂ, ਪਰ ਅਫਸੋਸ, ਮੈਂ ਤੈਨੂੰ ਆਪਣਾ ਚੇਲਾ ਨਹੀਂ ਬਣਾ ਸਕਦਾ।
ਏਕਲਵਯ: ਗੁਰੂਦੇਵ, ਕਿਰਪਾ ਕਰਕੇ ਦੱਸੋ, ਮੈਂ ਤੁਹਾਡਾ ਚੇਲਾ ਬਣਨ ਦੇ ਕਾਬਲ ਕਿਉਂ ਨਹੀਂ ਹਾਂ? ਗੁਰੂ ਦ੍ਰੋਣ:
ਹੇ ਬਾਲਕ, ਤੇਰੀ ਸਿੱਖਣ ਦੀ ਚਾਹ ਵਿੱਚ ਕੋਈ ਕਮੀ ਨਹੀਂ, ਪਰ ਮੈਂ ਸਿਰਫ ਬ੍ਰਾਹਮਣਾਂ ਅਤੇ ਰਾਜਕੁਮਾਰਾਂ ਨੂੰ ਹੀ ਸਿੱਖਿਆ ਦੇਣ ਲਈ ਵਚਨਬੱਧ ਹਾਂ।
ਏਕਲਵਯ ਨਿਰਾਸ਼ ਹੋ ਕੇ ਗੁਰੂਕੁਲ ਤੋਂ ਬਾਹਰ ਆ ਜਾਂਦਾ ਹੈ, ਪਰ ਉਸ ਦਾ ਦ੍ਰਿੜ ਨਿਸ਼ਚਾ ਵਾਰ-ਵਾਰ ਕੁਝ ਕਰਨ ਲਈ ਉਤਸ਼ਾਹਿਤ ਕਰ ਰਿਹਾ ਹੈ। ਦ੍ਰਿਸ਼ 2। ਮਿੱਟੀ ਦਾ ਇੱਕ ਚਬੂਤਰਾ, ਜਿਸ ਉੱਪਰ ਇੱਕ ਮੂਰਤੀ ਪਈ ਹੈ, ਜਿਸ ਦੇ ਸਾਹਮਣੇ ਏਕਲਵਯ ਬੜੀ ਸ਼ਰਧਾ ਭਾਵ ਨਾਲ ਹੱਥ ਵਿੱਚ ਫੁੱਲ ਲਈ ਖੜਾ ਹੈ। ਏਕਲਵਯ ਮੂਰਤੀ ਅੱਗੇ ਫੁੱਲ ਭੇਂਟ ਕਰਦੇ ਹੋਏ, ਹੇ ਗੁਰੂਦੇਵ, ਤੁਸੀਂ ਮੈਨੂੰ ਆਪਣਾ ਚੇਲਾ ਨਹੀਂ ਬਣਾ ਸਕਦੇ, ਪਰ ਮੈਂ ਤੁਹਾਨੂੰ ਆਪਣਾ ਗੁਰੂ ਧਾਰਨ ਕਰ ਲਿਆ ਹੈ। ਤੁਹਾਡੇ ਅੱਗੇ ਸ਼ਰਧਾ ਦੇ ਫੁੱਲ ਸਮਰਪਿਤ ਹਨ। ਮੈਂ ਅੱਜ ਤੋਂ ਤੁਹਾਡੀ ਮੂਰਤ ਦੇ ਅੱਗੇ ਦ੍ਰਿੜ ਇਰਾਦੇ ਨਾਲ ਸ਼ਸਤਰ ਵਿੱਦਿਆ ਦਾ ਅਭਿਆਸ ਆਰੰਭ ਕਰਨ ਲੱਗਿਆ ਹਾਂ। ਮੈਨੂੰ ਆਸ਼ੀਰਵਾਦ ਦਿਓ।
ਏਕਲਵਯ ਆਪਣੇ ਦ੍ਰਿੜ ਇਰਾਦੇ ਨਾਲ ਹਰ ਰੋਜ਼ ਅਭਿਆਸ ਕਰਦਾ ਹੈ। ਲਗਨ, ਦ੍ਰਿੜ ਇਰਾਦੇ ਅਤੇ ਅਭਿਆਸ ਸਦਕਾ ਏਕਲਵਯ ਦਾ ਨਿਸ਼ਾਨਾ ਅਚੂਕ ਹੁੰਦਾ ਚਲਾ ਗਿਆ। ਦੋ ਵਿਅਕਤੀ ਆਪਸ ਵਿੱਚ ਏਕਲਵਯ ਨੂੰ ਅਭਿਆਸ ਕਰਦੇ ਵੇਖ ਕੇ ਗੱਲ ਕਰਦੇ ਹਨ। ਪਹਿਲਾ ਮਨੁੱਖ।
ਕੱਲ੍ਹ ਨਿਸ਼ਾਦ ਰਾਜ ਦੇ ਪੁੱਤਰ ਨੇ ਆਵਾਜ਼ ਦੀ ਦਿਸ਼ਾ ਵਿੱਚ ਤੀਰ ਚਲਾ ਨਿਸ਼ਾਨਾ ਸਿੱਧਾ ਆਪਣੇ ਸ਼ਿਕਾਰ ਤੇ ਮਾਰਿਆ। ਸਾਰੇ ਵੇਖ ਕੇ ਹੱਕੇ-ਬੱਕੇ ਰਹਿ ਗਏ।
ਦੂਸਰਾ ਮਨੁੱਖ।
ਏਕਲਵਯ ਵੀ ਹੁਣ ਅਰਜੁਨ ਵਰਗੇ ਮਹਾਨ ਤੀਰ ਅੰਦਾਜ਼ਾਂ ਦੀ ਕਤਾਰ ਵਿੱਚ ਖੜ੍ਹਾ ਹੋ ਗਿਆ ਏ।
ਏਕਲਵਯ ਅਭਿਆਸ ਕਰ ਰਿਹਾ ਸੀ। ਅਚਾਨਕ ਕੁੱਤੇ ਦੇ ਭੌਂਕਣ ਦੀ ਆਵਾਜ਼ ਉਸ ਦੀ ਇਕਾਗਰਤਾ ਨੂੰ ਭੰਗ ਕਰ ਰਹੀ ਸੀ। ਅਚਾਨਕ ਏਕਲਵਯ ਨੇ ਕੁੱਤੇ ਦੇ ਭੌਂਕਣ ਦੀ ਦਿਸ਼ਾ ਵਿੱਚ ਤੀਰ ਚਲਾਏ, ਜੋ ਕੁੱਤੇ ਦੇ ਮੂੰਹ ਵਿੱਚ ਇਸ ਤਰ੍ਹਾਂ ਲੱਗੇ ਕਿ ਉਸ ਦਾ ਮੂੰਹ ਖੁੱਲ੍ਹਾ ਰਹਿ ਗਿਆ, ਪਰ ਕੁੱਤੇ ਨੂੰ ਕੋਈ ਨੁਕਸਾਨ ਨਾ ਪਹੁੰਚਿਆ। ਦ੍ਰਿਸ਼ 3। ਏਕਲਵਯ ਦੇ ਅਭਿਆਸ ਸਥਾਨ ਤੋਂ ਥੋੜ੍ਹੀ ਦੂਰੀ ਤੇ ਗੁਰੂ ਦ੍ਰੋਣ ਆਪਣੇ ਸਭ ਤੋਂ ਪਿਆਰੇ ਵਿਦਿਆਰਥੀ ਅਰਜੁਨ ਨੂੰ ਤੀਰ ਅੰਦਾਜ਼ੀ ਦੇ ਗੁਰ ਸਿਖਾ ਰਹੇ ਸਨ ਕਿ ਅਚਾਨਕ ਕੁੱਤੇ ਦੀ ਇਹ ਦਸ਼ਾ ਵੇਖ ਕੇ ਹੈਰਾਨ ਹੋ ਜਾਂਦੇ ਹਨ। ਗੁਰੂ ਦ੍ਰੋਣ।
ਅਸੰਭਵ! ਕੁੱਤੇ ਦੀ ਇਹ ਦਸ਼ਾ ਕਿਸੇ ਚੰਗੀ ਸੋਚ ਵਾਲੇ ਕਿਸੇ ਮਹਾਨ ਯੋਧੇ ਦੁਆਰਾ ਹੀ ਕੀਤੀ ਗਈ ਹੈ। ਮੇਰੀ ਇੱਛਾ ਹੈ ਕਿ ਮੈਂ ਅਜਿਹੇ ਤੀਰ ਅੰਦਾਜ਼ ਨੂੰ ਜ਼ਰੂਰ ਮਿਲਾਂ।
ਅਰਜੁਨ। ਗੁਰੂਦੇਵ, ਉਹ ਇੱਥੇ ਆਸ-ਪਾਸ ਹੀ ਹੋਵੇਗਾ। ਕੀ ਮੈਂ ਭਾਲ ਕਰਾਂ? ਗੁਰੂ ਦ੍ਰੋਣ।
ਮੈਂ ਵੀ ਤੇਰੇ ਨਾਲ ਹੀ ਚੱਲਦਾ ਹਾਂ।
ਦੋਵੇਂ ਭਾਲ ਕਰਦੇ ਕਰਦੇ ਉਸ ਥਾਂ ਤੇ ਪਹੁੰਚ ਜਾਂਦੇ ਹਨ ਜਿੱਥੇ ਏਕਲਵਯ ਆਪਣੇ ਤੀਰ ਅੰਦਾਜ਼ੀ ਦਾ ਅਭਿਆਸ ਕਰ ਰਿਹਾ ਹੈ। ਗੁਰੂ ਦ੍ਰੋਣ।
ਪਿਆਰੇ ਬਾਲਕ, ਕੀ ਤੂੰ ਹੀ ਕੁੱਤੇ ਦੇ ਮੂੰਹ ਵਿੱਚ ਤੀਰ ਮਾਰੇ ਹਨ?
ਏਕਲਵਯ ਸਿਰ ਝੁਕਾ ਕੇ, ਜੀ ਗੁਰੂਦੇਵ। ਗੁਰੂ ਦ੍ਰੋਣ।
ਕੁੱਤੇ ਨੂੰ ਬਿਨਾਂ ਨੁਕਸਾਨ ਪਹੁੰਚਾਏ ਤੂੰ ਉਸ ਕੁੱਤੇ ਦਾ ਮੂੰਹ ਬੰਦ ਕਰ ਦਿੱਤਾ। ਇਹ ਤਾਂ ਕਮਾਲ ਹੈ। ਧੰਨ ਹੈ ਤੇਰਾ ਗੁਰੂ। ਕੌਣ ਹੈ ਤੇਰਾ ਗੁਰੂ?
ਏਕਲਵਯ ਖੁਸ਼ੀ ਅਤੇ ਉਤਸ਼ਾਹ ਨਾਲ ਭਰ ਕੇ, ਗੁਰੂ ਜੀ, ਤੁਸੀਂ, ਇਹ ਸਭ ਤੁਹਾਡਾ ਹੀ ਪ੍ਰਤਾਪ ਹੈ। ਤੁਹਾਡੀ ਛਤਰ ਛਾਇਆ ਹੇਠ ਮੈਂ ਇਹ ਸਿੱਖਿਆ ਗ੍ਰਹਿਣ ਕੀਤੀ। ਗੁਰੂ ਦ੍ਰੋਣ ਅਤੇ ਅਰਜੁਨ ਇਹ ਸੁਣ ਕੇ ਹੈਰਾਨ ਹੋ ਜਾਂਦੇ ਹਨ। ਉਸੇ ਸਮੇਂ ਗੁਰੂ ਦ੍ਰੋਣ ਦੇ ਬਾਕੀ ਵਿਦਿਆਰਥੀ ਵੀ ਉਹਨਾਂ ਨੂੰ ਭਾਲਦੇ ਹੋਏ ਉੱਥੇ ਪਹੁੰਚ।
ਏਕਲਵਯ ਵੱਲ ਦੇਖਦੇ ਹਨ। ਗੁਰੂ ਦਰੋਣ:
ਤੇਰੀ ਲਗਨ ਅਤੇ ਦ੍ਰਿੜ ਇਰਾਦਾ ਬੇਮਿਸਾਲ ਹੈ।
ਏਕਲਵਯ: ਤੁਹਾਡੇ ਆਸ਼ੀਰਵਾਦ ਦਾ ਅਭਿਲਾਸ਼ੀ ਹਾਂ। ਗੁਰੂ ਦਰੋਣ ਕੁਝ ਕਠੋਰ ਹੋ ਕੇ:
ਕੀ ਤੈਨੂੰ ਪਤਾ ਹੈ ਕਿ ਸਿੱਖਿਆ ਪ੍ਰਾਪਤੀ ਤੋਂ ਬਾਅਦ ਗੁਰੂ ਦਕਸ਼ਣਾ ਵੀ ਦੇਣੀ ਪੈਂਦੀ ਹੈ?
ਏਕਲਵਯ ਬਹੁਤ ਖੁਸ਼ ਹੋ ਕੇ: ਗੁਰੂਦੇਵ, ਕੀ ਤੁਸੀਂ ਮੈਨੂੰ ਆਪਣਾ ਵਿਦਿਆਰਥੀ ਸਵੀਕਾਰ ਕਰ ਲਿਆ ਹੈ? ਮੈਂ ਤੁਹਾਡਾ ਆਭਾਰੀ ਹਾਂ। ਗੁਰੂ ਦਰੋਣ:
ਫੇਰ ਤੂੰ ਗੁਰੂ ਦਕਸ਼ਣਾ ਦੇਣ ਲਈ ਤਿਆਰ ਹੈ?
ਏਕਲਵਯ: ਮੈਂ ਤੁਹਾਨੂੰ ਕੀ ਭੇਟ ਕਰ ਸਕਦਾ ਹਾਂ? ਗੁਰੂ ਦਰੋਣ:
ਮੈਂ ਗੁਰੂ ਦਕਸ਼ਣਾ ਦੇ ਰੂਪ ਵਿੱਚ ਕੁਝ ਵੀ ਮੰਗ ਸਕਦਾ ਹਾਂ।
ਏਕਲਵਯ: ਮੈਨੂੰ ਤੁਹਾਡਾ ਹਰ ਹੁਕਮ ਖਿੜੇ ਮੱਥੇ ਸਵੀਕਾਰ ਹੈ। ਗੁਰੂ ਦਰੋਣ ਕੁਝ ਉਦਾਸ ਹੋ ਕੇ:
ਪਰ ਮੈਂ ਚਾਹੁੰਦਾ ਹਾਂ ਕਿ ਜੋ ਗੁਰੂ ਦਕਸ਼ਣਾ ਮੈਂ ਮੰਗਾਂ, ਤੂੰ ਉਸ ਨੂੰ ਦੇਣ ਤੋਂ ਇਨਕਾਰ ਕਰ ਦੇਵੇਂ।
ਏਕਲਵਯ ਹੈਰਾਨ ਹੋ ਕੇ: ਇਹ ਤਾਂ ਪਾਪ, ਅਜਿਹਾ ਨਹੀਂ ਕਰ ਸਕਦਾ। ਇੱਕ ਅਧਿਆਪਕ ਦੀ ਕਹੀ ਹਰ ਗੱਲ ਉੱਤੇ ਅਮਲ ਕਰਨਾ ਇੱਕ ਵਿਦਿਆਰਥੀ ਦਾ ਫਰਜ਼ ਹੈ। ਗੁਰੂ ਦਰੋਣ ਕੁਝ ਕਠੋਰ ਅਤੇ ਸਖਤ ਹੋ ਕੇ:
ਅੱਛਾ, ਫਿਰ ਸੁਣ, ਮੈਨੂੰ ਗੁਰੂ ਦਕਸ਼ਣਾ ਦੇ ਰੂਪ ਵਿੱਚ ਤੇਰੇ ਸੱਜੇ ਹੱਥ ਦਾ ਅੰਗੂਠਾ ਚਾਹੀਦਾ ਹੈ।
ਸਾਰੇ ਗੁਰੂ ਦੇ ਬੋਲ ਸੁਣ ਕੇ ਅੱਖਾਂ ਅੱਡੀ ਰਹਿ ਜਾਂਦੇ ਹਨ। ਏਕਲਵਯ ਸਮੇਤ ਸਾਰੇ ਜਾਣਦੇ ਹਨ ਕਿ ਸੱਜੇ ਹੱਥ ਦੇ ਅੰਗੂਠੇ ਤੋਂ ਬਿਨਾਂ ਤੀਰ ਨਹੀਂ ਚਲਾਇਆ ਜਾ ਸਕਦਾ। ਅਰਜੁਨ: ਗੁਰੂਦੇਵ! ਗੁਰੂ ਦਰੋਣ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਚੁੱਪ ਰਹਿਣ ਦਾ ਆਦੇਸ਼ ਦਿੰਦੇ ਹਨ। ਏਕਲਵਯ ਦ੍ਰਿੜ ਵਿਸ਼ਵਾਸ ਅਤੇ ਮੁਸਕਰਾ ਕੇ: ਮੈਂ ਗੁਰੂ ਦਕਸ਼ਨਾ ਲਈ ਤਿਆਰ ਹਾਂ। ਏਕਲਵਯ ਆਪਣੇ ਚਾਕੂ ਦੁਆਰਾ ਆਪਣੇ ਸੱਜੇ ਹੱਥ ਦਾ ਅੰਗੂਠਾ ਕੱਟ ਕੇ ਗੁਰੂ ਦੇ ਚਰਨਾਂ ਵਿੱਚ ਰੱਖ ਦਿੰਦਾ ਹੈ। ਸਾਰੇ ਰਾਜਕੁਮਾਰ ਅਤੇ ਬਾਕੀ ਵਿਦਿਆਰਥੀ ਏਕਲਵਯ ਦੀ ਇਸ ਅਦੁੱਤੀ ਅਤੇ ਅਸੰਭਵ ਗੁਰੂ ਦਕਸ਼ਨਾ ਨੂੰ ਵੇਖ ਕੇ ਹੱਕੇ ਬੱਕੇ ਰਹਿ ਜਾਂਦੇ ਹਨ। ਏਕਲਵਯ ਬਿਨਾਂ ਕਿਸੇ ਸ਼ੋਕ ਜਾਂ ਦਰਦ ਦੇ: ਗੁਰੂਦੇਵ, ਕੀ ਤੁਸੀਂ ਮੇਰੀ ਗੁਰੂ ਦਕਸ਼ਨਾ ਸਵੀਕਾਰ ਕੀਤੀ? ਗੁਰੂ ਦਰੋਣ:
ਜਦ ਤੱਕ ਇਸ ਧਰਤੀ ਤੇ ਜੀਵਨ ਸੰਭਵ ਹੈ, ਤੇਰੇ ਜਿਹੇ ਆਗਿਆਕਾਰੀ ਵਿਦਿਆਰਥੀਆਂ ਦਾ ਨਾਮ ਉੱਤਮ ਵਿਦਿਆਰਥੀਆਂ ਵਿੱਚ ਸਭ ਤੋਂ ਪਹਿਲਾਂ ਲਿਆ। ਉਹ ਮਾਂ ਜਿਸ ਨੇ ਅਜਿਹੇ ਬਾਲਕ ਨੂੰ ਜਨਮ ਦਿੱਤਾ ਹੈ।
ਆਪਣੇ ਇਸ ਕਾਰਜ ਤੋਂ ਆਪ ਹੀ ਦੁਖੀ ਹੋ ਕੇ ਗੁਰੂ ਦਰੋਣ ਚਲੇ ਜਾਂਦੇ ਹਨ। ਵਿਦਿਆਰਥੀ ਵੀ ਉਹਨਾਂ ਦੇ ਪਿੱਛੇ-ਪਿੱਛੇ ਚਲੇ ਜਾਂਦੇ ਹਨ। ਪਰਦਾ ਗਿਰਦਾ ਹੈ। ਕੀ ਸਿੱਖਿਆ? ਦ੍ਰਿੜ ਇਰਾਦੇ ਅਤੇ ਅਭਿਆਸ ਦੀ ਮਹੱਤਤਾ। ਗੁਰੂ ਦੀ ਆਗਿਆ ਦਾ ਪਾਲਨ ਕਰਨਾ ਹਰ ਵਿਦਿਆਰਥੀ ਦਾ ਧਰਮ।